ਮਨੁੱਖ ਨਿੰਦਾ ਸੁਣਨਾ ਚਾਹੁੰਦਾ ਬ셔ਰ ਤੇ ਦੂਜੇ ਦੀ ਹੋਵੇ ਦੁਸ਼ਮਣ ਦੀ ਹੋਵੇ ਮਨੁੱਖ ਆਪਣਾ ਸੁਣਨਾ ਚਾਹੁੰਦਾ ਬ셔ਰ ਤੇ ਆਪਣੀ ਹੋਵੇ ਬੜੀ ਖੁਸ਼ੀ ਮਿਲਦੀ ਹੈ ਦੂਜੇ ਨਿੰਦਾ ਸੁਣ ਕੇ ਬੜੀ ਖੁਸ਼ੀ ਮਿਲਦੀ ਆਪਣੀ ਉਪਮਾ ਸੁਣ ਕੇ ਬਹੁਤ ਦੁੱਖ ਹੁੰਦਾ ਜਦ ਨਿੰਦਾ ਆਪਣੀ ਹੋਵੇ ਬੜਾ ਦੁੱਖ ਹੁੰਦਾ ਜਦ ਉਪਮਾ ਦੁਸ਼ਮਣ ਦੀ ਹੋਵੇ ਵੈਰੀ ਦੀ ਹੋਵੇ ਬੜਾ ਦੁੱਖ ਹੁੰਦਾ ਬڑا ਕਲੇਸ਼ ਪਹੁੰਚਦਾ ਉਹਦੇ ਉਪਮਾ ਆਪਦੇ ਗਿਆਤਲੇ ਅਰਜ਼ ਕਰਾਂ ਸੰਸਾਰੀ ਦੇ ਇਹ ਲਖਣ ਨੇ ਜੋ ਦੂਜੇ ਦੀ ਨਿੰਦਾ ਸੁਣ ਕੇ ਖੁਸ਼ ਹੁੰਦਾ ਆਪਣੇ ਉਪਮਾ ਸੁਣ ਕੇ ਖੁਸ਼ ਹੁੰਦਾ ਸੰਸਾਰੀ ਬਣ ਰੱਖੇ ਹੁਣ ਭਗਤ ਕ੍ਰਿਸ਼ਨ ਉਹ ਆਖੋਗੇ ਆਪਣੀ ਨਿੰਦਾ ਸੁਣ ਕੇ ਖੁਸ਼ ਹੁੰਦਾ ਖੁਸ਼ ਹੁੰਦਾ ਆਪਣੇ ਉਪਮਾ ਸੁਣ ਕੇ ਦੁਖੀ ਹੁੰਦਾ ਦੁਖੀ ਵੀ ਹੁੰਦਾ ਆਪਣੇ ਉਪਮਾ ਸੁਣ ਕੇ ਸਾਰਾ ਜਗਤ ਰਹੀਮ ਨੂੰ ਦਾਨੇ ਕਹਿੰਦਾ ਸੀ ਯਾਨੀ ਅਜ ਤੱਕ ਅਵਤਾਰੀ પુરੁਸ਼ਾਂ ਨੇ ਕਹਿਣਾ ਦਸਵੰਦ ਕਢੋ ਉਹ ਸਿਰਫ ਦਸਵੰਦ ਆਪਣੇ ਕੋਲ ਰੱਖਦਾ ਸੀ ਨਾ ਹਿੱਸੇ ਦਾਨ ਕਰ ਦਿੰਦਾ ਸੀ ਐਨਾ ਵੱਡਾ ਦਾਨੇ ਕਵੀ ਰਹੀਮ ਇਹ ਹੋਮਨਿਸਟਰ ਸੀ ਅਕਬਰ ਕਾਲ ਦੇਚ ਵਜ਼ੀਰ ਖਾਨੇ ਖਾਨਾ ਕਵੀ ਰਹੀਮ ਬੜਾ ਵਿਦਵਾਨ ਇਹ ਦਾ ਗ੍ਰੰਥ ਵੀ ਹੈ ਰਹੀਮ ਦੋਹਾਵਲੇ ਬਹੁਤ ਵੱਡਾ ਵਿਦਵਾਨ ਪਠਾਨ ਸੀ ਕਾਬਲੇ ਅਕਬਰ ਨੇ ਇਸ ਨੂੰ ਹੋਮ ਮਨਿਸਟਰ ਬਣਾਇਆ ਹੋਇਆ ਸੀ ਸਿਆਣਾ ਬੜਾ ਸੋਜਵਾਨ ਬੜਾ ਇਹ ਸਿਰਫ ਇੱਕ ਫਿਸਾ ਦੇ ਇੱਕ ਹਿੱਸਾ ਆਪਣੇ ਕੋਲ ਖਰਚੇ ਦਾ ਰੱਖਦਾ ਸੀ ਨਾ ਉਹ ਇਸੇ ਦਾਨ ਕਰ ਦਿੰਦਾ ਸੀ ਲੇਕਿਨ ਦਾਨ ਦੇ ਲਗੇ ਰਸਰ ਨਹੀਂ ਮਾ ਹੁੰਦਾ ਸੀ ਇੱਕ ਦਿਨ ਇੱਕ ਸਾਧੂ ਨੇ ਕਹਿ ਦਿੱਤਾ ਜੇ ਤੇਰਾ ਹੱਥ ਉੱਪਰ ਆਉਂਦਾ ਤੂੰ ਤੇਰਾ ਸਿਰ ਵੀ ਉੱਚਾ ਹੋਣਾ ਚਾਹੀਦਾ ਤੂੰ ਸਿਰ ਨੀਵਾ ਕਿਉਂ ਕਰਦਾ ਹੈ ਦੇਣਾ ਹੈ ਹੱਥ ਜੋ ਹੈ ਸਿਰ ਨੀਵਾ ਕਰ ਲੈਣਾ ਜਦ ਤੇਰਾ ਹੱਥ ਉੱਪਰ ਹੈ ਆਪਣਾ ਸਿਰ ਵੀ ਉੱਪਰ ਰੱਖਿਆ ਕਰ ਰਹੀਮ ਕਹਿੰਦੇ ਨੇ ਸਾਈਂ ਸਭ ਕੋ ਦੇਤ ਹੈ ਓਖਤ ਹੈ ਦਿਨ ਰਾਤ ਲੋਗ ਨਾਮ ਮੇਰੋ ਕਹੇ ਜਾਂ ਤੇ ਨੀਚੇ ਨੇਂ ਦੇਂਦਾ ਤੇ ਸਭ ਨੂੰ ਰੱਬ ਹੀ ਹੈ ਦਦਾ ਦਾਤਾ ਏਕ ਹੈ ਦਿੰਦਾ ਸਭ ਨੂੰ ਪ੍ਰਭੂ ਹੈ ਔਰ ਕਰਾਂ ਕਿ ਲੋਕੇ ਮੈਨੂੰ ਦਾਨੀ ਆਖੇ ਜਾਂਦੇ ਨੇ ਮੈਂ ਸ਼ਰਮ ਨਾਲ ਮੇਰਾ ਸਿਰ ਝੁਕ ਜਾਂਦਾ ਹੈ ਕੀ ਕਰਾਂ ਸ਼ਰਮ ਨਾਲ ਮੇਰਾ ਸਿਰ ਨੀਵਾਂ ਹੋ ਜਾਂਦਾ ਹੈ ਔਰ ਮੇਰਾ ਮਨ ਬੜਾ ਦੁਖੀ ਹੁੰਦਾ ਹੈ ਭਗਤ ਦੀ ਪਹਿਚਾਨ ਆਪਣੇ ਉਪਮਾ ਸੁਣ ਕੇ ਦੁਖੀ ਹੁੰਦਾ ਹੈ ਆਪਣੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ ਆਨ ਨਾਲ ਸੁਣਨਾ ਕਬੀਰ ਕਹਿੰਦੇ ਨੇ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਰਾਜ ਕੇ ਕਰੋ ਮੇਰੀ ਨਿੰਦਾ ਕਿਉ ਨਿੰਦਾ ਜਨ ਕੋ ਖਰੀ ਪਿਆਰੀ ਨਿੰਦਾ ਬਾਪ ਮਨਿੰਦਾ ਮੈਂ ਤਾਰੀ ਨਿੰਦਕ ਤੇ ਮਾਂ ਬਾਪ ਦੀ ਤਰ੍ਹਾਂ ਨੇ ਸਾਵਧਾਨ ਰੱਤ ਲੈਣਾ ਜਿਹੜੀ ਜਿਹੜੀ ਬੁਰਾਈਆਂ ਦਾ ਮੇਰਾ ਜ਼ਿਕਰ ਕਰਦੇ ਨੇ ਮੈਂ ਸੋਚੇ ਤੋ ਜਾਂਦਾ ਆਪਣੇ ਆਪ ਨੂੰ ਸਾਵਧਾਨ ਕਰ ਲੈਣਾ ਕਹਿੰਦਾ ਨਿੰਦਕ ਚਾਹੀ ਦੇਣਾ ਇਹ ਤੇ ਮਾਂ ਬਾਪ ਦੀ ਤਰ੍ਹਾਂ ਖੋਸ਼ੇ ਕਬੀਰ ਨਿੰਦਾ ਬਾਪ ਨਿੰਦਾ ਮੈਦਾਰੇ ਰਿਨੇ ਸੁਧ ਜੋ ਨਿੰਦਾ ਹੋਏ हमरे ਕਬਰੇ ਨਿੰਦਗਦ ਹੋਏ ਬੜਾ ਪਰਵਕਾਰ ਕਰਦਾ ਸਾਡੇ ਮਨ ਨੂੰ ਤੋਂ ਹੁੰਦਾ ਬਹੁਤ ਵੱਡੇ ਗੁਜਰਾਤ ਦੇਚ ਇੱਕ ਸੰਤ ਹੋਏ ਨੇ ਦਇਆਰਾਮ ਕਰਕੇ ਉਹਨਾਂ ਦਾ ਬਹੁਤ ਵੱਡਾ ਗ੍ਰੰਥ ਹੈ ਦਇਆਰਾਮ ਸਤ ਸਹੀ ਕਰਕੇ ਉਸਨੂੰ ਕਹਿੰਦੇ ਨੇ ਉਹਦੇ ਚ ਮੈਂ ਦੋ ਬੋਲ ਪੜੇ ਉਸ ਮਹਾਪੁਰਸ਼ ਦੇ ਉਹ ਕਹਿੰਦਾ ਮਾਣੂ ਮਾਤ ਪਿਤਾ ਹੁੰਤੇ ਨਿੰਦਕ ਕੋ ਅਤਨੇ ਮੈਂ ਤੇ ਨਿੰਦਕ ਨੂੰ ਮਾ ਆਪ ਨਾਲੋਂ ਵੀ ਜ਼ਿਆਦਾ ਸਨਮਾਨ ਦੇਣਾ ਕਿਉਂ ਮਾਣੂ ਮਾਤ ਪਿਤਾ ਹੁੰਤੇ ਨਿੰਦਕ ਕੋ ਅਤਨੇ ਉਹ دھوਏ ਮਲਮੂਤਰ ਕਰ ਇਹ ਰਸਨਾ ਲਖ ਲਿਓ ਮਾ ਆਪ ਨੇ ਮੇਰਾ ਮਲਮੂਤਰ ਸਾਫ ਕੀਤਾ ਸੀ ਹੱਥਾਂ ਨਾਲ ਨਿੰਦਕ ਤੇ ਜ਼ਬਾਨ ਨਾਲ ਕਰਦਾ ਮੈਂ ਤੇ ਮਾ ਆਪ ਨਾਲੋਂ ਵੀ ਵੱਡਾ ਦਰਜਾ ਦੇਣਾ ਦਿਆਰਾ ਚਲੋ ਇੱਕ ਸੰਤ ਦੇ ਹੋਰ ਵੀ ਬੋਲ ਮੈਂ ਤੁਹਾਡੇ ਸਾਹਮਣੇ ਰੱਖਦੇ ਆ ਸੰਸਾਰੀ ਆਪਣੀ ਨਿੰਦਾ ਸੁਣ ਕੇ ਬੜਾ ਦੁਖੀ ਹੁੰਦਾ ਹੈ ਆਪਣੀ ਉਪਮਾ ਸੁਣ ਕੇ ਬੜਾ ਖੁਸ਼ ਹੁੰਦਾ ਹੈ ਭਗਤ ਆਪਣੀ ਉਪਮਾ ਸੁਣ ਕੇ ਬੜਾ ਦੁਖੀ ਹੁੰਦਾ ਹੈ ਆਪਣੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ ਬਿਲਕੁਲ ਜ਼ਮੀਨ ਆਸਮਾਨ ਦਾ ਅੰਤਰਾ ਹੈ ਇਹ ਵੀ ਮੈਰਸ ਕਰਦੇ ਇਰਾਨੀ ਸੂਫੀ ਸਨ ਸ਼ੇਖ ਸਾਦੀ ਕਹਿੰਦੇ ਨੇ ਅਜ ਸੋਹਬਤ ਤੇ ਦੋਸਤ ਤੇ ਰੰਜਮ ਮੈਂ ਦੋਸਤਾਂ ਤੋਂ ਦੁਖੀ ਆ ਮਿੱਤਰਾਂ ਤੋਂ ਦੁਖੀ ਆ ਉਹ ਲੋਕੀ ਤੇ ਮਿੱਤਰ ਬਣਾਉਂਦੇ ਕਦਮ ਕਦਮ ਤੇ ਮਿੱਤਰ ਲੱਭਦੇ ਨੇ ਉਹ ਵੀ ਮਿੱਤਰ ਹੋਵੇ ਤੇ ਉਹ ਵੀ ਮਿੱਤਰ ਹੋਵੇ ਸਾਰੇ ਆਪਣੇ ਮਿੱਤਰ ਹੋਣ ਕਹਿੰਦਾ ਮੈਂ ਮਿੱਤਰਾਂ ਤੋਂ ਹੀ ਦੁਖੀ ਆ ਕਿਉਂ ਅਜ ਸੋਹਬਤ ਤੇ ਦੋਸਤ ਤੇ ਰੰਜਮ ਕਿ ਇਖਲਾਕ ਕੇ ਬਦਮ ਹੁਸਮ ਨਮਾਏ میرے اوگنا نو گن کہن دے میرے پاپا نو پون کہن دے غلطیاں نو صحیح سی دے میں نہ دوستان تو دکھی ہیں میری بد اخلاقی نو ہی اخلاق آخ دے کی کر صحبت دوست رنجم کہ اخلاق بدم حسم نمایت اے بم ہنرو کمال و بینت ਮੇਰੇ ਐਬਾਨੋ ਕਹਿੰਦੇ ਨੇ ਕਮਾਲ ਦੀਆਂ ਖੂਬੀਆਂ ਨੇ ਔਗਣਾ ਨੂੰ ਗੁਨਾਥੀ ਜਾਂਦੇ ਨੇ ਐਬਮ ਹਨਰੋ ਕਮਾਲ ਬੇਨਦ ਖਾਰਮ ਗੁਲ ਯਾ ਸਮੇਨ ਮਾਇਦ ਮੇਰੇ ਕੰਡਿਆਂ ਨੂੰ ਚਮੇਲੀ ਦਾ ਫੁੱਲ ਕਹਿੰਦੇ ਯਾਸਮੇਨ ਚਮੇਲੀ ਨੂੰ ਕਹਿੰਦੇ ਮੇਰੇ ਕੰਡਿਆਂ ਨੂੰ ਚਮੇਲੀ ਦਾ ਫੁੱਲ ਕਹਿੰਦੇ ਨੇ ਮੇਰੇ ਔਗਣਾ ਨੂੰ ਗੁਣ ਕਹਿੰਦੇ ਨੇ ਮੇਰੀ ਬਦੇ ਖਲਾਕੀ ਨੂੰ اخلاق ਕਹਿੰਦੇ ਨੇ ਮੇਰੇ ਪਾਪਾ ਨੂੰ ਪੁੱਣ ਕਹਿੰਦੇ। ਕਹਿੰਦਾ ਇਹਨਾਂ ਦੋਸਤਾਂ ਤੋਂ ਮੈਂ ਦੁਖੀ ਆ। ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ। ਮੈਂ ਲਬਦਾ ਫਿਰਦਾ ਉਸ ਬੇਬਾਕ ਦੁਸ਼ਮਨ ਨੂੰ। ਪਤਾ ਬੇਬਾਕ ਕਿਸ ਨੂੰ ਕਹਿੰਦਾ ਮੂੰਹ ਫੜ ਜੋ ਆਇਆ ਕਹਿ ਦਿੰਦਾ। ਨਹੀਂ ਪਰਵਾਹ ਕਰਨੇ। ਉਹਨੂੰ ਬੇਬਾਕ ਕਹਿੰਦੇ। ਮੌਕਾ ਮਹਿਲ ਗੱਲ ਨਾ ਕਰਨੀ ਬਸ ਐਵੇਂ ਮੂੰਹ ਫਟਿਆ। ਕਹਿ ਦਿੰਦ ਨੇ ਇਹ ਤੇ ਮੂੰਹ ਪਾਟਾ। ਧਨ ਗੁਰ ਨਾਨਕ ਦੇਵ ਜੀ ਮਹਾਰਾਜ ਜੀ ਨਿਰਮਾਣਤਾ ਮੈਂ ਦੇਖ ਕੇ ਡੰਗ ਰਹਿ ਜਾਣਾ ਸਹਿਬ ਕਹਿੰਦੇ ਨੇ ਬਦਬਖਤ ਹਮ ਚੋਂ ਬਖੀ ਲਗਾਫਲ ਤੇ ਲੰਗ ਰਗ ਦਾ ਸ਼ਬਦ ਹੈ ਮਹਾਰਾਜ ਕਹਿੰਦੇ ਨੇ हे ਪ੍ਰਭੂ ਆਪਣੀ ਕੋਈ ਚੰਗੀ ਕਿਸਮਤ ਨਹੀਂ ਹੈ ਤੇਰੇ دیدار ਹੋ ਸਕਣ ਸਾਡੇ ਕੋਈ ਇਸ ਤਰ੍ਹਾਂ ਦੇ ਨਸੀਬ ਨਹੀਂ ਨੇ ਸਾਡੇ ਕੋਈ ਇਸ ਤਰ੍ਹਾਂ ਦੀ ਕਿਸਮਤ ਨਹੀਂ ਨੇ ਬਦਬਖਤ ਹਮ ਚੋਂ ਬਖੀ ਲਗਾਫਲ ਤੇ ਮੈਂ ਚੋਲ ਖੋਰ ਵੀ ਹਾਂ ਅਗਲੇ ਦਾ ਚੁਗਲੀ ਕਰਕੇ ਕੰਮ ਵਿਗਾੜ ਦੇਣਾ ਗਾਫਲ ਅਚੇਤ ਵੀ ਬੜਾ ਨਾਦਾਨ ਵੀ ਬੜਾ ਬਦਬਖਤ ਹਮ ਚੋਂ ਬਖੇਲ ਗਾਫਲ ਬੇਨਜ਼ਰ ਬੇਵਾਕ ਸੱਚ ਨੂੰ ਵੇਖ ਸਕਾਂ हे ਮੇਰੇ ਮਾਲਕ ਮੇਰੇ ਕੋਲ ਅੱਖਾਂ ਵੀ ਕੋਈ ਨਹੀਂ ਬੇਨਜ਼ਰ ਬੇਵਾਕ ਮੂੰਹ ਫਟਾ ਮੈਂ ਸੋਚ ਸਮਝ ਕੇ ਕੋਈ ਗੱਲ ਹੀ ਨਹੀਂ ਕਰਦਾ ਜਿਹੜੀ ਆ ਗਈ ਕਹਿ ਦਿੱਤੀ ਕਹਿ ਬਦਬਖਤ ਹਮਚੋਂ ਬਖੀ ਲਗਾਫਲ ਬੇਨਜ਼ਰ ਬੇਬਾਕ ਨਾਨਕ ਬਗੋਇਦ ਜੰਤੂਰਾ ਤੇਰੇ ਚਾਕਰਾਂ ਪਾ ਹਾਕ ਨਹੀਂ ਤੇਰੇ دیدار ਤੇ ਚਲੋ ਨਾ ਸਹੀ ਨਹੀਂ ਤੇਰਾ ਮਿਲਾਪ ਤੇ ਚਲੋ ਨਾ ਸਹੀ ਜੋ ਤੇਰੇ ਮਾਰਗ ਤੇ ਚਲਦੇ ਨੇ ਉਹਨਾਂ ਦੇ ਕਦਮਾਂ ਦੀ ਖਾਕ ਹੀ ਬਣਾ ਦੇ ਉਹਨਾਂ ਦੇ ਚਰਨਾਂ ਦੀ ਧੂੜ ਬਣਾ ਦੇ ਗੁਰੂ ਨਾਨਕ बदबक हम चू बे ने बाक नानको द तुरा तेरे चाकरा पाखा खैर सादी कहन को दुश्मन शौख चशम बेबाक ओ बेबाक दुश्मन के थे, मुंह फट दुश्मन के थे, को दुश्मन शौख चशम बेबाक ता ए बे मरा मन नुमा ਜੋ ਮੇਰੇ ਮੋਹ ਦੇ ਉਤੇ ਮੇਰੇ ਆਗਣਾਂ ਦਾ ਜ਼ਿਕਰ ਕਰੇ ਮੇਰੀਆਂ ਗਲਤੀਆਂ ਦਾ ਜ਼ਿਕਰ ਕਰੇ ਮੇਰੀ ਬਦਖਲਾਕੀ ਦਾ ਜ਼ਿਕਰ ਕਰੇ ਮੇਰੀ ਮੂਰਖਤਾ ਦਾ ਜ਼ਿਕਰ ਕਰੇ ਕਿਉਂ ਆਪਣੇ ਚਿਹਰੇ ਦੇਤੇ ਕੋਈ ਧੱਬਾ ਹੋਵੇ ਤੇ ਆਪਣੀ ਅੱਖਾਂ ਨਹੀਂ ਦੇਖ ਸਕਦੀਆਂ ਦੂਜੇ ਦੀ ਵੀ ਅੱਖ ਤੇ ਆਪਣੀਆਂ ਗਲਤੀਆਂ ਮਨੁੱਖ ਨੂੰ ਨਹੀਂ ਦਿਖਾਈ ਦੇਣੀਆਂ ਕਿਉਂਕਿ ਬਹੁਤ ਨੇੜੇ ਹੈ ਬਹੁਤ ਜੋ ਨੇੜੇ ਹੋਵੇ ਅੱਖ ਨਹੀਂ ਦੇਖ ਲਈ ਅੱਖਾਂ ਦੇਤੇ ਮੈਂ ਕਿਤਾਬ ਰੱਖ ਲਾ ਮ ਪੜ ਸਕਾਂਗਾ ਅਕਰ ਨਹੀਂ ਦਿਖਾਈ ਦੇਣ ਅਖੰਡ ਤੇ ਤਸਵੀਰ ਰੱਖ ਲਵਾ ਦਿਖਾਈ ਦੇਗੀ ਨਹੀਂ ਆਪਣਾ ਆਪ ਬਹੁਤ ਨੇੜੇ ਆਪਣੀ ਮੂਰਖਤਾ ਨਹੀਂ ਦਿਖਾਈ ਦੇਂਦੀ ਦੂਜੇ ਦੀ ਦਿਖਾਈ ਦੇਂਦੀ ਦੂਜਾ ਦੂਰ ਹੈ ਦੇਖਣ ਵਾਸਤੇ ਥੋੜੀ ਦੂਰੀ ਚਾਹੀਦੀ ਆਪਣੀਆਂ ਗਲਤੀਆਂ ਨਹੀਂ ਦਿਖਾਈ ਦੇਂਦੀ ਜਿਸ ਮਨੋਂ ਕੋ ਨੂੰ ਆਪਣੀਆਂ ਗਲਤੀਆਂ ਦਿਖਾਈ ਦੇਂਦੀਆਂ ਆਪਣੀਆਂ ਭੁੱਲਾਂ ਉਹਨੂੰ ਕਹਿੰਦੇ ਨੇ ਅੰਤਰਮੁਖੀ ਹੈ ਇਹ ਤੇ ਗੁਰਮੁਖ ਹੈ ਇਹਦਾ ਧਿਆਨ ਆਪਣੇ ਵਿੱਚ ਗਹਿਰਾ ਚਲਾਵੇ ਔਰ ਥੋੜਾ ਜਿਹਾ ਵੀ ਧਿਆਨ ਆਪਣੇ ਵਿੱਚ ਗਹਿਰਾ ਜਾਏਗਾ ਯਕੀਨ ਅਜਾੜੋਂ ਪਹਿਲੇ ਗਲਤੀਆਂ ਹੀ ਦਿਖਾਈ ਦੇਣਗੇ ਇਹ ਵੀ ਮਰਜ਼ ਕਰਦੇ ਆ ਪਹਿਲੇ ਬੋਲਣ ਹੀ ਦਿਖਾਈ ਦੇਣਗੇ ਔਰ ਉਹ ਪਤਾ ਕੀ ਕਹ ਦੇਗਾ ਕਬੀਰ ਸਭ ਤੇ ਹਮ ਬੁਰੇ ਹਮ ਤਾਂ ਜੋ ਭਾਲੋ ਸਭ ਕੋ ਸਾਰੇ ਹੀ ਚੰਗੇ ਨੇ ਸਾਰੇ ਹੀ ਚੰਗੇ ਕਿਉਂ ਐਸਾ ਮਨੁੱਖ ਸਾਰਿਆਂ ਨੂੰ ਉਪਰੋਂ ਉਪਰੋਂ ਦੇਖਣ ਲੱਗ ਪੈਂਦਾ ਹੈ ਉਪਰੋਂ ਉਪਰੋਂ ਤੇ ਹਰ ਇੱਕ ਚੰਗਾ ਹੈ ਉਪਰੋਂ-ਉਪਰੋਂ ਦੇਖਾਰੇ ਗਿਆਨੀ ਹੈ, ਦਾਨੀ ਹੈ, ਸ਼ਰੀਫ ਹੈ, ਗੁਰਮੁਖ ਹੈ। ਉਪਰੋਂ-ਉਪਰੋਂ ਤੇ ਸਾਰੀ ਚੰਗੇ। ਐਸਾ ਮਨਕ ਚੋ ਕੇ ਅੰਦਰ ਮੁਖੀ ਹੋ ਜਾਂਦਾ ਹੈ। ਸੰਸਾਰ ਨੂੰ ਉਪਰੋਂ-ਉਪਰੋਂ ਦੇਖਦਾ ਹੈ ਤੇ ਸਾਰੇ ਸੰਸਾਰ ਦੇ ਵਿੱਚ ਉਹਨੂੰ ਗੁਣ ਹੀ ਗੁਣ ਦਿਖਾਈ ਦੇਣਦੇ ਨੇ ਸਾਰੇ ਪਿਆਰੇ ਲੱਗਦੇ ਨੇ ਉਹਨਾਂ ਨੂੰ। ਆਪਣੇ ਨੂੰ ਗਹਿਰਾ ਦੇਖਦਾ ਹੈ। ਤੂੰ ਗਹਿਰਾਈ ਦੇਖ ਲੈ ਤੂੰ ਆਪਣੇ ਜਿਉਂ ਭੋਲਾ ਦਿਖਾਈ ਦੇਣਗੇ। ਗਲਤੀਆਂ ਦਿਖਾਈ ਦੇਣਗੇ। ਇਹ ਅੰਤਰਮੁਖੀ ਦੀ ਪਛਾਣ ਹੈ ਜਦ ਆਪਣੀਆਂ ਹੀ ਗਲਤੀਆਂ ਦਿਖਾਈਏ